ਕਰਮ ਬੜੇ ਚੰਗੇ ਦਾ ਜਨਮ ਲਿਆ।
ਤੁਹਾਡਾ ਗੁਆਂਢੀ, ਤੁਹਾਡੇ ਗੁਆਂਢੀ ਗੁਰੂ ਅਰਜਨ ਦੇਵ ਜੀ ਸੀ ਹੈਂ?
ਸਾਡੇ ਘਰ ਵਾ।
ਇਹ ਉਹ ਬਰਾਂਡਾ ਜਿੱਥੇ ਗੁਰੂ ਸਾਹਿਬ ਬਹਿੰਦੇ ਹੋਣਗੇ, ਜਿੱਥੇ ਬਾਲ ਸ੍ਰੀ ਹਰਗੋਬਿੰਦ ਜੀ ਖੇਡਦੇ ਹੋਣਗੇ
ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਮਹਾਰਾਜ ਇੱਥੇ ਰਹੇ।
ਇੱਥੇ। ਦੋਸਤੋ, ਤੁਸੀਂ ਘਰ ਤਾਂ ਬਹੁਤ ਦੇਖੇ ਹੋਣੇ, ਅੱਜ ਤੁਹਾਨੂੰ ਇੱਕ ਇਹੋ ਜਿਹਾ ਕਰਮਾ ਵਾਲਾ ਘਰ ਦਿਖਾਉਣੇ ਆ ਜਿਹਦੇ ਦਰਸ਼ਨ ਕਰਕੇ ਨਾ ਤੁਹਾਡਾ ਜੀਵਨ ਸਫਲ ਹੋ ਜਾਏਗਾ। ਇਹੋ ਜਿਹਾ ਮਹਿੰਗਾ ਘਰ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ, ਨਾ ਹੀ ਇਸ ਦਾ ਕੋਈ ਮੁੱਲ, ਇਹ ਅਣਮੁੱਲਾ ਘਰ ਆ ਜੀ। ਸੰਗਤ ਜੀ, ਬੇਨਤੀ ਆ ਵੀ ਇਸ ਵੀਡੀਓ ਨੂੰ ਸਕਿਪ ਨਾ ਕਰਿਆ ਜੀ, ਬਹੁਤ ਵੱਡੇ ਇਤਿਹਾਸ ਨਾਲ ਤੁਹਾਡੀ ਅੱਜ ਯਾਨੀ ਕਿ ਗੁਫ਼ਤਗੂ ਕਰਾਉਣ ਲੱਗੇ ਆ, ਤੇ ਕਰ ਦਿਓ ਸ਼ੇਅਰ। ਲਓ ਜੀ, ਤੇ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਚੋਹਲਾ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ, ਜਿੱਥੇ ਉਹਨਾਂ ਨੇ ਢਾਈ ਸਾਲ ਸਮਾਂ ਵਿਚਾਰਿਆ ਸੀ, ਢਾਈ ਸਾਲ ਗੁਜ਼ਾਰੇ ਸੀ। ਲਓ ਜੀ, ਇਹ ਹੈ ਜੀ ਉਹ ਘਰ ਉਸ ਵੇਲੇ ਦਾ। ਪਿੰਡ ਚੋਹਲਾ ਸਾਹਿਬ ਨੇ ਇਸ ਇਤਿਹਾਸ ਨੂੰ ਸੰਭਾਲ ਕੇ ਰੱਖਿਆ, ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਮਿੱਤਰੋ ਸਮੇਂ ਦੇ ਨਾਲ ਨਾਲ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹਨਾਂ ਦਾ ਡਿੱਗਣਾ ਢਹਿਣਾ ਤੈਅ ਆ, ਖੁਰਨਾ ਯਾਨੀ ਕਿ ਤੈਅ ਆ, ਕਿਉਂਕਿ ਪਹਿਲਾਂ ਇਹ ਜਿਹੜਾ ਘਰ ਆ ਬਿਲਕੁਲ ਆਹ ਜਿਹੜਾ ਗੁਰਦੁਆਰਾ ਸਾਹਿਬ ਇੱਥੋਂ ਤੱਕ ਸਾਰੀ ਹਵੇਲੀ ਹੁੰਦੀ ਸੀ ਖੁੱਲ੍ਹੀ। ਤੇ ਚਲੋ ਜਿਵੇਂ ਜਿਵੇਂ ਹੁਣ ਬਾਰਿਸ਼ਾਂ ਪੈਂਦੀਆਂ ਗਈਆਂ, ਜਿਵੇਂ ਜਿਵੇਂ ਸਤੀਰੀਆਂ ਨੂੰ ਘੁਣ ਲੱਗਦਾ ਗਿਆ, ਉਵੇਂ ਉਵੇਂ ਅਕਸਰ ਕੋਈ ਮਨਿਆਦ ਹੁੰਦੀ ਆ। ਲਗਭਗ ਪੰਦਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਇੱਥੇ ਕਹਿੰਦੇ ਵੀ ਗੁਰੂ ਅਰਜਨ ਦੇਵ ਜੀ ਸਾਹਿਬ ਆਏ ਸੀਗੇ, ਤੇ ਉਸ ਵੇਲੇ ਦਾ ਇਹ ਘਰ ਦੇਖੋ ਜੀ। ਹੁਣ ਸੰਗਤਾਂ ਨੇ ਸੇਵਾ ਲਾਤੀ ਹੈ ਜੀ, ਤੇ ਕਹਿੰਦੇ ਆ ਵੀ ਇਹ ਜਲਦੀ ਰੈਨੋਵੇਟ ਹੋਣ ਵਾਲਾ, ਜਲਦੀ। ਤਾਂ ਇਤਿਹਾਸ ਤੋਂ ਜਾਣੂ ਕਰਾਉਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਘਰ ਦਿਖਾ ਦਿੰਦੇ ਹਾਂ ਜੀ।
ਦੋਸਤੋ, ਪੰਦਰਾਂ ਸੌ ਸਤਾਨਵੇਂ ਤੋਂ ਲੈ ਕੇ ਹੁਣ ਤੱਕ ਦੇ ਸਮੇਂ ਦੀ ਗੱਲ ਕਰੀਏ ਤਾਂ ਲਗਭਗ ਚਾਰ ਸੌ ਅਠਾਈ ਸਾਲ ਪੁਰਾਣਾ ਇਹ ਘਰ ਹੈ ਜੀ।
ਬਹੁਤ ਹੀ ਸੋਹਣਾ ਪ੍ਰਾਚੀਨ ਸਮੇਂ ਦਾ ਘਰ ਆ। ਦੇਖੋ ਤੁਸੀਂ ਵੀ ਪੰਦਰਾਂ ਸੌ ਸਤਾਨਵੇਂ ਈਸਵੀ ਤੇ ਅੱਜ ਦਾ ਸਮਾਂ ਕਿੰਨੇ ਸਾਲ ਹੋ ਗਏ ਨੇ, ਉਹਨਾਂ ਵੇਲਿਆਂ ਦਾ ਇਹਨਾਂ ਨੇ ਇਹ ਘਰ ਯਾਨੀ ਕਿ ਸੰਭਾਲ ਕੇ ਰੱਖਿਆ।
ਜਦੋਂ ਵੀ ਇੱਥੇ ਸੰਗਤ ਆਉਂਦੀ ਸੀ ਤਾਂ ਕਦੀ ਕੋਈ ਨਾਨਕਸ਼ਾਹੀ ਇੱਟ ਲੈ ਜਾਂਦਾ ਸੀ, ਕਦੀ ਕੋਈ ਇੱਥੋਂ ਦੀ ਲੱਕੜ ਲੈ ਜਾਂਦਾ ਸੀ, ਕਿਉਂਕਿ ਗੁਰੂਆਂ ਦਾ ਘਰ ਸੀਗਾ, ਹਰ ਇੱਕ ਨੂੰ ਚੰਗਾ ਲੱਗਦਾ ਸੀ ਵੀ ਅਸੀਂ ਕੋਈ ਨਾ ਕੋਈ ਚੀਜ਼ ਇਸ ਘਰ ਦੀ ਲੈ ਕੇ ਜਾਈਏ। ਉਸ ਤੋਂ ਬਾਅਦ ਦੋਸਤੋ, ਇਸ ਵਾਰ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਹੜ੍ਹਾਂ ਕਾਰਨ ਇਸ ਘਰ ਦੀ ਹਾਲਤ ਥੋੜ੍ਹੀ ਜਿਹੀ ਖਸਤਾ ਹੋ ਚੁੱਕੀ ਆ। ਹਾਂ, ਜ਼ਿੰਮੇਵਾਰੀ ਲਈ ਹੈ ਜੀ ਕਈ ਸੰਸਥਾਵਾਂ ਨੇ, ਜਲਦੀ ਹੀ ਰੈਨੋਵੇਟ ਹੋਵੇਗਾ। ਬਾਕੀ ਅੱਗੇ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਿਖਾਉਣੇ ਆ, ਇਕੱਲੀ ਇਕੱਲੀ ਜੁਗਾੜ ਵਿਖਾਵਾਂਗੇ, ਇਕੱਲੀ ਇਕੱਲੀ ਖੂਬੀ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੀ।
ਉਹੀ ਤੁਹਾਨੂੰ ਦਰਸ਼ਨ ਕਰਾਉਣੇ ਸਾਹਮਣੇ ਤੁਸੀਂ ਦੇਖ ਸਕਦੇ ਜੀ, ਪੁਰਾਣੀਆਂ ਬਿਲਡਿੰਗਾਂ, ਪੁਰਾਣੀਆਂ ਇੱਟਾਂ, ਨਾਨਕਸ਼ਾਹੀ ਇੱਟ ਲੱਗੀ ਹੋਈ ਹੈ ਜੀ ਤਕਰੀਬਨ ਹੀ ਸਾਰੇ। ਠੀਕ ਹੈ ਜੀ, ਆਹ ਵੇਖੋ ਜੀ, ਇਹ ਸੀ ਆਹ ਪੁਰਾਣਾ ਖੂਹ ਸੀ ਜੀ ਜਿਹੜਾ ਘਰ ਦੇ ਵਿੱਚ ਮੌਜੂਦ ਹੁੰਦਾ ਸੀਗਾ। ਤੇ ਬਾਕੀ ਤੁਹਾਨੂੰ ਅਸੀਂ ਅੱਗੇ ਲਓ ਜੀ, ਇਸ ਤਰੀਕੇ ਦੀ ਬਣਤਰ ਆਹ ਦੇਖੋ ਜੀ ਸਾਹਮਣੇ। ਜਦੋਂ ਵੀ ਛੱਤ ਤੋਂ ਪਾਣੀ ਆਉਣਾ, ਇਹਨਾਂ ਯਾਨੀ ਕਿ ਮੋਰਿਆਂ ਦੇ ਵਿੱਚ ਦੀ ਪਾਣੀ ਨੇ ਬਾਹਰ ਡਿੱਗ ਪੈਣਾ। ਦੇਖੋ ਚਾਰ ਚੁਫੇਰੇ ਉਵੇਂ ਹੀ ਯਾਨੀ ਕਿ ਕੋਸ਼ਿਸ਼ ਕੀਤੀ ਗਈ ਹੈ, ਪਰ ਕੀ ਕਰੀਏ ਕਿਉਂਕਿ ਸਮਾਂ। ਮੈਂ ਪਹਿਲਾ ਇਤਿਹਾਸਕ ਥਾਂ ਦੇਖਿਆ ਜਿੱਥੇ ਕਿ ਹਜੇ ਇਹਨਾਂ ਨੇ ਯਾਨੀ ਕਿ ਪੱਥਰ ਨਹੀਂ ਚਾੜ੍ਹੇ। ਸ਼ੁਕਰ ਕਰੋ ਵੀ ਇਹਨਾਂ ਨੇ ਪੱਥਰ ਨਹੀਂ ਚੜ੍ਹਾਏ, ਇਹਨਾਂ ਨੇ ਹੂਬਹੂ ਉਵੇਂ ਰੱਖਿਆ। ਤੁਹਾਨੂੰ ਪੂਰੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਮੈਂ ਤੁਹਾਨੂੰ ਬਹੁਤ ਸਾਰੇ ਘਰ ਦਿਖਾਏ ਆ, ਸਸਤੇ ਘਰ ਦਿਖਾਏ ਆ, ਪਰ ਇਸ ਘਰ ਵਰਗਾ ਤੁਹਾਨੂੰ ਯਾਨੀ ਕਿ ਅਣਮੁੱਲੀ ਜਿਹਦੀ ਕਿ ਆਉਣ ਵਾਲੇ ਸਮੇਂ 'ਚ ਸਾਰਾ ਰਿਪੇਅਰ ਹੋ ਜਾਊਗਾ ਜੀ। ਸਪੈਸ਼ਲ ਇਹਦੀ ਯਾਨੀ ਕਿ ਫਿਲਮਾ ਲਿਆ ਗਿਆ ਸੰਗਤ ਬੰਨੀਓ, ਇੱਦਾਂ ਹੀ ਇੱਟ ਲਿਆਈ ਜਾਊਗੀ ਇੱਦਾਂ ਹੀ, ਕਿਉਂਕਿ ਕਿਤੇ ਨਾ ਕਿਤੇ ਕਾਫੀ ਸਮਾਂ ਹੋ ਗਿਆ ਇਹਦੇ ਉੱਪਰ ਬੀਮ ਪਾ ਕੇ ਹੂ ਬਹੂ ਕਹਿੰਦੇ ਆ ਵੀ ਇੱਦਾਂ ਦੀ ਇੱਟ ਲੱਗੂਗੀ ਇਹਦੇ 'ਤੇ। ਇਹ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਘਰ, ਜਿੱਥੇ ਮਾਤਾ ਗੰਗਾ ਨਾਲ ਅਤੇ ਬਾਲ ਸ੍ਰੀ ਹਰਗੋਬਿੰਦ ਨਾਲ ਉਹਨਾਂ ਨੇ ਇੱਥੇ ਸਮਾਂ ਵਿਚਾਰਿਆ ਜੀ। ਤੁਸੀਂ ਦੇਖ ਸਕਦੇ ਜੇ, ਹਾਲਾਂਕਿ ਸਾਨੂੰ ਇੱਥੋਂ ਅਨੁਮਤੀ ਮਿਲ ਗਈ ਆ, ਬੜੀ ਖੁਸ਼ੀ ਵਾਲੀ ਗੱਲ ਆ। ਆਹ ਦੇਖੋ ਜੀ, ਸਤੀਰੀਆਂ ਨੂੰ ਘੁਣ ਲੱਗ ਚੁੱਕਿਆ ਸੀਗਾ ਅਤੇ ਆਹ ਦੇਖੋ ਉਵੇਂ ਡਿੱਗੀਆਂ ਪਈਆਂ ਉੱਤੇ, ਦੇਖੋ ਤੁਸੀਂ। ਹਾਂਜੀ, ਅਤੇ ਇਹਦੀ ਜਿਹੜੀ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਇਹਨੂੰ ਦੇਖੋਗੇ ਨਾ, ਹੂ ਬਹੂ ਕਹਿੰਦੇ ਇਹਦਾ ਨਕਸ਼ਾ ਜੋ ਵੀ ਆ, ਵੇਖੋ ਵਿੱਚ ਪਿੱਪਲ ਉੱਗਿਆ ਪਿਆ ਜੀ। ਆਹ ਦੇਖੋ ਜੀ, ਛੱਤਾਂ ਸਾਰੀਆਂ ਡਿੱਗੀਆਂ ਹੋਈਆਂ ਨੇ। ਤਾਂ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦਰਸ਼ਨ ਕਰੋ ਇਸ ਅਣਮੁੱਲੇ ਅਣਮੁੱਲੀ ਦੇਣ ਦੇ, ਜਿਹਦਾ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਯਾਨੀ ਕਿ ਇਹਦੇ 'ਤੇ ਰੈਨੋਵੇਸ਼ਨ ਹੋ ਜਾਣੀ ਆ। ਆ ਰਿਹਾ ਜੀ ਉਹ ਪੁਰਾਣਾ ਖੂਹ ਜਿੱਥੋਂ ਗੁਰੂ ਸਾਹਿਬ ਪਾਣੀ ਕੱਢ ਕੇ ਪੀਂਦੇ ਰਹੇ ਨੇ। ਆਹ ਦੇਖੋ ਜੀ, ਪੁਰਾਣੇ ਖੂਹ ਦੇ ਤੁਸੀਂ ਦਰਸ਼ਨ ਕਰੋ ਜੀ। ਆਹ ਵੇਖੋ, ਇਤਿਹਾਸ ਦੀ ਗੱਲ ਕਰਾਂ ਤਾਂ ਤੁਹਾਨੂੰ ਇਤਿਹਾਸ ਇਹਦਾ ਜ਼ਰੂਰ ਦੱਸਾਂਗੇ। ਇਤਿਹਾਸ ਦੀ ਗੱਲ ਕਰੀਏ ਤਾਂ ਬੀਬੀ ਸੁਖਾਨੰਦ ਜੀ ਦਾ ਇਹ ਘਰ ਸੀ, ਜਿਨ੍ਹਾਂ ਨੂੰ ਬੀਬੀ ਸੁਖਾਂ ਕਿਹਾ ਜਾਂਦਾ ਜੀ। ਅਤੇ ਜਦੋਂ ਗੁਰੂ ਸਾਹਿਬ ਆਏ ਸੀ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਯਾਨੀ ਕਿ ਚੋਲਾ ਬਣਾ ਕੇ ਦਿੱਤਾ ਸੀ, ਜਿਹਨੂੰ ਚੂਰੀ ਕਹਿੰਦੇ ਆ। ਕਿਉਂਕਿ ਜਦੋਂ ਗੁਰੂ ਸਾਹਿਬ ਜੀ ਆਏ ਸੀ ਤਾਂ ਬੀਬੀ ਸੁਖਾਨੰਦ ਜੀ ਕੋਲੇ ਜੋ ਵੀ ਕੁਛ ਹੈਗਾ ਸੀਗਾ, ਰੋਟੀ ਸੀ, ਦੁੱਧ, ਦੇਸੀ ਘਿਓ ਸੀ, ਉਹਦੇ 'ਚ ਕੁੱਟ ਕੇ ਉਹਨਾਂ ਨੇ ਚੂਰੀ ਦਿੱਤੀ ਸੀ, ਜਿਹਨੂੰ ਕਿ ਬਹੁਤ ਹੀ ਸਵਾਦਿਸ਼ਟ ਗੁਰੂ ਸਾਹਿਬ ਨੇ ਕਿਹਾ ਸੀ ਵੀ ਇਹ ਤਾਂ ਤੁਸੀਂ ਚੋਲਾ ਬਣਾ ਲਿਆ ਏ। ਉਸ ਤੋਂ ਬਾਅਦ ਇਹਦਾ ਇਸ ਚੋਲਾ ਸਾਹਿਬ ਦਾ ਨਾਂ ਜਿਹੜਾ ਕਿ ਪਿੰਡ ਭੈਣੀ ਹੁੰਦਾ ਸੀ, ਪਿੰਡ ਭੈਣੀ ਤੋਂ ਬਦਲ ਕੇ ਇਹਨਾਂ ਨੇ ਹੁਣ ਪਿੰਡ ਚੋਲਾ ਸਾਹਿਬ, ਗੁਰੂ ਸਾਹਿਬ ਨੇ ਉਦੋਂ ਵਚਨ ਕਰਤੇ ਸੀ ਅਤੇ ਉਸ ਤੋਂ ਬਾਅਦ ਇਸ ਦਾ ਨਾਂ ਪਿੰਡ ਚੋਲਾ ਸਾਹਿਬ ਪੈ ਗਿਆ। ਆ ਜਾਓ ਜੀ, ਥੋੜ੍ਹਾ ਜਿਹਾ ਹੈ ਨਾ ਜੀ, ਲਓ ਵਾਹਿਗੁਰੂ, ਥੋੜ੍ਹੇ ਜਿਹੇ ਭੂੰਡਾਂ ਦੀ ਦਿੱਕਤ ਆਈ ਇੱਥੇ। ਅਤੇ ਮੈਂ ਕਹਿੰਦਾ ਵੀ ਮੈਂ ਆਪਦੇ ਜੀਵਨ 'ਚ ਇਹ ਇਤਿਹਾਸ ਵੇਖ ਲਿਆ, ਇਹ ਚੀਜ਼ ਦੇਖ ਲਈ, ਆਉਣ ਵਾਲੀ ਪੀੜ੍ਹੀ ਨੂੰ ਸ਼ਾਇਦ ਨਾ ਦੇਖਣ ਨੂੰ ਮਿਲੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇਤਿਹਾਸ ਇਤਿਹਾਸਕ ਸਥਾਨ ਹੈ, ਇਹਦੀ ਰੈਨੋਵੇਸ਼ਨ ਹੋਊਗੀ, ਕਿਉਂਕਿ ਇਹ ਬਿਲਡਿੰਗ ਜਿਹੜੀ ਕਿ ਕਾਫੀ ਮੰਦੀ ਹਾਲੀ ਹੋ ਗਈ ਆ। ਤੁਸੀਂ ਇਹ ਦੇਖ ਲਓ ਵੀ ਕਿੰਨੀਆਂ ਸਦੀਆਂ ਟੱਪ ਗਈਆਂ ਨੇ, ਅਨੇਕਾਂ ਸਦੀਆਂ ਟੱਪਣ ਤੋਂ ਬਾਅਦ ਵੀ ਇਹ ਹਜੇ ਤੱਕ ਵੇਖੋ ਪਿਆ ਤੁਸੀਂ। ਆਹ ਦੇਖੋ ਜੀ, ਕੁਛ ਇਸ ਤਰੀਕੇ ਦਾ ਹਾਲ ਆ ਜੀ। ਸਾਹਮਣੇ ਗੁਰਦੁਆਰਾ, ਗੁਰੂ ਜੀ ਦੀ ਕੋਠੜੀ, ਜਿੱਥੇ ਗੁਰੂ ਅਰਜਨ ਦੇਵ ਜੀ ਬਹਿ ਕੇ ਗੁਰਬਾਣੀ ਵਿਚਾਰਦੇ ਸੀ, ਭਗਤੀ ਲੀਨ ਕਰਦੇ ਸੀ, ਗੁਰੂ ਨਾਲ ਜੁੜਦੇ ਸੀਗੇ। ਇਹ ਸਾਹਮਣੇ ਉਸ ਜਗ੍ਹਾ 'ਤੇ ਉਹਨਾਂ ਨੇ ਗੁਰੂ ਘਰ ਬਣਾ ਤਾ। ਪਹਿਲਾਂ ਇਹ ਸਾਰਾ ਹੁੰਦਾ ਸੀ ਜੀ, ਇਹ ਪਹਿਲਾਂ ਇਹ ਸਾਰਾ ਹੁੰਦਾ ਸੀ।
ਤਾਂ ਸੰਗਤ ਜੀ, ਜੇਕਰ ਤੁਹਾਡਾ ਟਾਈਮ ਨਿਕਲੇ ਤਾਂ ਤੁਸੀਂ ਜਿੰਨੀ ਵੀ ਜਲਦੀ ਜਾਂ ਪਹਿਲਾਂ ਪਹਿਲਾਂ ਆਣ ਕੇ ਇਸ ਦੇ ਤੁਸੀਂ ਦਰਸ਼ਨ ਕਰ ਸਕਦੇ ਜੀ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨੂੰ ਸਾਰੇ ਨੂੰ ਰਿਪੇਅਰ ਕੀਤਾ ਜਾਊਗਾ। ਪਹਿਲਾਂ ਸਾਰਾ ਕੁਝ ਹੁੰਦਾ ਸੀ, ਆਹ ਦੇਖੋ ਜੀ, ਇਸ ਵਾਰ ਬਾਰਿਸ਼ਾਂ ਇੰਨੀਆਂ ਜ਼ਿਆਦੀਆਂ ਹੋਈਆਂ ਯਾਨੀ ਕਿ ਸਾਰਾ ਇਹ ਡਿੱਗ ਪਿਆ। ਕਿਵੇਂ ਲੱਗਦਾ ਜੀ ਸਾਹਿਬ, ਆਇਆ ਆਨੰਦ ਤੁਹਾਨੂੰ?
ਆਨੰਦ ਆ ਗਿਆ ਕਿ ਜੀਵਨ ਸਫਲਾ ਹੋ ਗਿਆ ਜਿਹਨੂੰ ਕਹਿੰਦੇ ਨਾ ਪੰਜਾਬੀ 'ਚ।
ਹੈਂ, ਤੁਸੀਂ ਜ਼ਿੰਦਗੀ 'ਚ ਵੇਖਿਆ ਕਦੀ ਇਹੋ ਜਿਹਾ ਇਤਿਹਾਸ?
ਨਾ ਨਾ ਨਾ,
ਮੈਂ ਕਹਿੰਦਾ ਵੀ ਬਹੁਤ ਧੰਨਵਾਦੀ ਹਾਂ ਪਿੰਡ ਚੋਹਲਾਂ ਦਾ ਜਿਨ੍ਹਾਂ ਨੇ ਇਹ ਇਤਿਹਾਸ ਨੂੰ, ਹਾਂ
ਸੰਗਮਰਮਰ ਦੇ ਇਤਿਹਾਸ ਬੜੇ ਵੇਖੇ ਆ, ਪਰ ਆਹ ਜਿਹੜਾ ਪੁਰਾਤਨ ਇਤਿਹਾਸ, ਪੁਰਾਣੀਆਂ ਦੀਵਾਰਾਂ, ਇੱਟਾਂ, ਆਹ ਦੇਖੋ ਉਹਦੀਆਂ ਲੱਗੀਆਂ ਸਾਰਾ ਬਾਹੀਆਂ ਬੂਹੀਆਂ ਸਭ, ਚੁਗਾਠਾਂ, ਸ਼ਤੀਰੀਆਂ ਚੁਗਾਠਾਂ,
ਹਾਂਜੀ, ਉਹਨੀਆਂ ਆਹ ਵੇਖੋ ਉਹਨਾਂ ਵੇਲੇ ਦੀਆਂ ਆਹ ਕੀ ਕਹਿੰਦੇ ਇਹਨੂੰ, ਸ਼ਤੀਰੀਆਂ, ਚਗਾਠਾਂ, ਚਗਾਠਾਂ ਉਹਨਾਂ ਵੇਲੇ ਦੀਆਂ ਲੱਕੜਾਂ ਹਜੇ ਪਈਆਂ ਨੇ। ਆਹ ਵੇਖੋ ਤੁਸੀਂ, ਹਜੇ ਇਹ ਉਹਨਾਂ ਵੇਲੇ ਦਾ ਵੇਖੋ ਜੀ, ਆਹ ਸਾਰਾ ਸਿਸਟਮ ਹੀ ਉਹਨਾਂ ਹਜੇ ਵੀ, ਹੂੰ
ਸ਼ਤੀਰੀਆਂ ਵੇਖੋ, ਹਜੇ ਵੀ ਲੱਕੜ ਵੇਖੋ ਐ ਪੂਰੀ ਖੜਕਦੀ ਆ ਪੂਰੀ ਆ, ਨਹੀਂ ਤਾਂ ਅੱਜ ਵਾਲੀ ਤਾਂ ਘੁੰਨ ਵਾਲਾ ਹੈ।
ਹਜੇ, ਕਿਉਂਕਿ ਇਹ ਕਿਤੇ ਨਾ ਕਿਤੇ ਗਿੱਲਾ ਹੋ ਗਿਆ ਨਾ। ਦੇਖੋ ਤੁਸੀਂ, ਇਹ ਵੇਖੋ, ਆਹ ਵੇਖੋ ਜੀ, ਇੱਧਰ ਛੱਤਾਂ ਹੈ ਨਹੀਂ, ਇਹਦੇ ਉੱਪਰ ਅਸੀਂ ਪੈਰ ਨਹੀਂ ਰੱਖ ਸਕਦੇ। ਆਹ ਵੇਖੋ ਬਿਲਕੁਲ, ਉਹ ਦੇਖੋ, ਇਹ ਗੁਰੂ ਅਰਜਨ ਦੇਵ ਜੀ ਦਾ ਘਰ ਆ।
ਆ ਇੱਧਰ ਪੱਲੇ ਵੇਖੋ ਇਹਨਾਂ ਨੇ
ਵੇਖੋ ਪੱਲੇ ਪੁਰਾਣੇ ਸਮੇਂ ਦੇ।
ਪੱਲੇ ਉਸੇ ਵੇਲੇ।
ਸੰਗਤ ਜੀ ਦਰਸ਼ਨ ਕਰ ਲਓ ਪਹਿਲਾਂ ਪਹਿਲਾਂ, ਆਉਣ ਵਾਲੇ ਸਮੇਂ 'ਚ ਇਹ ਸਾਰਾ ਰੈਨੋਵੇਟ ਹੋਣ ਵਾਲਾ ਲੱਗੂ ਹੂਬਹੂ, ਪਰ ਜਿਹੜਾ ਚੀਜ਼ ਹੁਣ ਤੁਸੀਂ ਦਰਸ਼ਨ ਕਰ ਲਈ ਨਾ, ਇਹ ਕਹਿੰਦੇ ਵੀ ਕਿਸੇ ਕਿਸੇ ਕਰਮਾਂ ਦੇ ਵਿੱਚ ਆ। ਨਾਨਕਸ਼ਾਹੀ ਇੱਟ ਬਾਬਾ ਜੀ, ਆ ਵੇਖੋ ਭਾਜੀ, ਇਹ ਇੱਟ ਲੱਗੀ ਹੋਈ, ਉਹ ਦੇਖੋ ਤੁਸੀਂ ਬਣਾਏ ਹੋਏ ਹਨਾ ਦੀਵੇ ਰੱਖਣ ਵਾਸਤੇ ਹਨਾ।
ਹਾਂਜੀ,
ਆਹ ਵੇਖੋ ਜੀ, ਕਿਉਂਕਿ ਅਸੀਂ ਹੁਣ ਆ ਗਏ ਹਾਂ, ਬਾਰਿਸ਼ਾਂ ਬਹੁਤ ਹੋਈਆਂ, ਦੇਖੋ ਸਾਰੀਆਂ ਜਿਹੜੀਆਂ ਕੰਧਾਂ ਪਾੜ ਚੁੱਕੀਆਂ, ਨਹੀਂ ਤਾਂ ਅਸੀਂ ਤੁਹਾਨੂੰ ਦਿਖਾਉਂਦੇ, ਉੱਪਰ ਚੜ੍ਹ ਕੇ ਵੀ ਦਿਖਾਉਂਦੇ, ਪਰ ਕਿਤੇ ਨਾ ਕਿਤੇ ਸਾਡੀ ਵੀ ਮਜਬੂਰੀ ਆ। ਤੇ ਲਓ ਜੀ, ਵਾਹਿਗੁਰੂ। ਇੱਧਰ ਰੂਮ ਹੈ ਜੀ, ਇੱਧਰ ਜਿੰਦਰਾ ਲਾ ਰੱਖਿਆ ਅੰਦਰ, ਕਿਉਂਕਿ ਉੱਪਰੋਂ ਯਾਨੀ ਕਿ ਹੈ ਨਹੀਂ। ਇੱਧਰ ਆ ਪਹਿਲਾਂ ਵਧੀਆ ਖੜ੍ਹੇ ਸੀ, ਐਰਕੀ ਇਹਨਾਂ ਬਾਰਿਸ਼ਾਂ ਕਰਕੇ ਥੋੜ੍ਹਾ ਜਿਹਾ ਇਹਨਾਂ ਦਾ ਨੁਕਸਾਨ ਜ਼ਿਆਦਾ ਹੋ ਗਿਆ। ਅੱਗੇ ਤੁਹਾਨੂੰ ਧੰਨ ਆ ਉਹ ਸੁਖਾਨੰਦ ਜੀ ਜਿੰਨੇ ਹੈ ਨਾ ਗੁਰੂ ਸਾਹਿਬ ਨੂੰ ਯਾਨੀ ਕਿ ਘਰ ਦੇਤਾ ਸੀ ਵੀ ਤੁਸੀਂ ਮਹਾਰਾਜ ਇੱਥੇ ਰਹੋ, ਤੇ ਢਾਈ ਸਾਲ ਯਾਨੀ ਕਿ ਲਗਭਗ ਦੋ ਸਾਲ ਤੇ ਪੰਜ ਮਹੀਨੇ ਉਹਨਾਂ ਨੇ ਇੱਥੇ ਜੀਵਨ ਬਤੀਤ ਕੀਤਾ। ਆਹ ਵੇਖੋ ਤੁਸੀਂ ਥੰਮੀਆਂ ਗੋਲ, ਭਾਜੀ ਆਓ ਇੱਥੇ ਆਓ, ਆਹ ਦੇਖਣ ਵਾਲੇ, ਆਹ ਦੇਖੋ ਤੁਸੀਂ ਮਹਾਰਾਜ, ਮਹਾਰਾਜ ਆਹ ਥੰਮੀਆਂ ਗੋਲ ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਜੀ, ਆਹ ਵੇਖੋ ਜੀ ਪੁਰਾਣੇ ਵੇਲੇ ਦੀਆਂ ਛੱਤਾਂ, ਇਹ ਸ਼ਤੀਰੀਆਂ ਵਾਲੀਆਂ ਛੱਤਾਂ ਸੀ। ਦੇਖੋ ਵਾਹਿਗੁਰੂ, ਸ਼ਤੀਰੀਆਂ। ਮੈਂ ਬਹੁਤ ਸਾਰੇ ਤੁਹਾਨੂੰ ਘਰ ਦਿਖਾਏ ਨੇ, ਪਰ ਸੰਗਤ ਜੀ ਇਹੋ ਜਿਹਾ ਘਰ ਤੁਹਾਨੂੰ ਕਿਸੇ ਨੇ ਨਹੀਂ ਦਿਖਾਉਣਾ ਜਿਹਦਾ ਕੋਈ ਮੁੱਲ ਹੀ ਨਹੀਂ, ਬਿਲਕੁਲ ਅਣਮੁੱਲਾ ਘਰ। ਨਾ ਇਸ ਨੂੰ ਕੋਈ ਖਰੀਦ ਸਕਦਾ, ਨਾ ਕੋਈ ਇਸ ਨੂੰ ਵੇਚ ਸਕਦਾ, ਸਿਰਫ ਇਹਦੇ ਦਰਸ਼ਨ ਕੀਤੇ ਜਾ ਸਕਦੇ ਨੇ। ਇਹ ਉਹ ਬਰਾਂਡਾ ਜਿੱਥੇ ਗੁਰੂ ਸਾਹਿਬ ਬਹਿੰਦੇ ਹੋਣਗੇ, ਜਿੱਥੇ ਬਾਲ ਸ੍ਰੀ ਹਰਗੋਬਿੰਦ ਜੀ ਖੇਡਦੇ ਹੋਣਗੇ, ਹੈ ਨਾ ਜੀ? ਕਿਉਂ ਭਾਜੀ, ਸਹੀ ਗੱਲ ਹੈ ਕਿ ਨਹੀਂ? ਆਹ ਵੇਖੋ ਤੁਸੀਂ ਉਸ ਵੇਲੇ ਦੀਆਂ ਗੋਲ ਦੀ ਜਿਨ੍ਹਾਂ ਨੂੰ ਕਹਿ ਦਿੰਦੇ ਆ ਬੁਰਜੀਆਂ, ਗੋਲ ਬੁਰਜੀਆਂ, ਚੂਨਾ ਚੂਨੇ ਦੀ ਚਨਾਈ ਹੈ, ਵਿੱਚ ਇਹਦੇ ਗਾਰਾ, ਚੂਨੇ ਦੀ ਚਨਾਈ ਕੀਤੀ ਗਈ ਹੈ, ਵਿੱਚ ਇਹਦੇ ਗਾਰਾ। ਆਹ ਵੇਖੋ ਜੀ, ਆਹ ਤਾਂ ਹੁਣ ਯਾਨੀ ਕਿ ਬਾਹਲੀ ਮੰਦਹਾਲੀ ਹੋ ਗਈ ਆ। ਬਹੁਤ ਸਾਰੇ ਯੂਟਿਊਬਰ ਐਵੇਂ ਵੀਡੀਓ ਪਾਈ ਜਾਂਦੇ ਵੀ ਇਹਨਾਂ ਨੇ ਸੰਭਾਲ ਕੇ ਨਹੀਂ ਰੱਖਿਆ, ਵੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਿਹੜੀ ਪੁਰਾਤਨ ਚੀਜ਼ ਆ ਪੁਰਾਤਨ ਹੀ ਆ। ਚਲੋ ਥੋੜ੍ਹੀ ਜਿਹੀ ਗੌਰ ਭਾਜੀ ਕਿਤੇ ਪਹਿਲਾਂ ਕੀਤੀ ਹੁੰਦੀ ਅੱਜ ਤੋਂ ਦਸ ਸਾਲ, ਤੇ ਇਹ ਸ਼ਾਇਦ ਮੈਨੂੰ ਲੱਗਦਾ ਵੀ ਅੱਜ ਹੈ ਨਾ ਜਿੰਦਾ ਹੁੰਦਾ।
ਚਿੱਤਰਕਾਰੀ ਹੈਗੀ ਵਿੱਚ ਵੈਸੇ,
ਹਾਂ, ਚਿੱਤਰਕਾਰੀ ਆਹ ਵੇਖੋ ਜੀ,
ਜ਼ਬਰਦਸਤ ਚੀਜ਼ ਬਣਾਈ ਵੇਖੋ।
ਆਹ ਚਿੱਤਰਕਾਰੀ ਵੇਖੋ ਜੀ, ਉਵੇਂ ਚਿੱਤਰਕਾਰੀ ਮੀਨਾਕਰੀ, ਇਹਦੀਆਂ ਸਭ ਦੀਆਂ ਫੋਟੋਆਂ ਹੋ ਚੁੱਕੀਆਂ ਜੀ, ਅੱਜ ਤੋਂ ਸਾਲ ਪਹਿਲਾਂ ਹੋ ਚੁੱਕੀਆਂ, ਤੇ ਇਸ ਦੀ ਰੈਨੋਵੇਸ਼ਨ ਬਹੁਤ ਹੀ ਜਲਦ ਸਟਾਰਟ ਆ। ਇਹ ਜਲਦੀ ਤੁਹਾਨੂੰ ਇਦਾਂ ਹੀ ਹੂਬਹੂ ਬਹੁਤ ਹੀ ਸੋਹਣਾ ਦਿਖਾਈ ਦੇਵੇਗਾ ਆਉਣ ਵਾਲੇ ਸਮੇਂ 'ਚ। ਜਦੋਂ ਵੀ ਇਹ ਬਹੁਤ ਬਣਿਆ ਰੈਨੋਵੇਸ਼ਨ ਹੋਇਆ ਤੇ ਤੁਹਾਨੂੰ ਦੁਬਾਰਾ ਇਹਦੇ ਦਰਸ਼ਨ ਕਰਾਵਾਂਗੇ। ਆਹ ਦੇਖੋ ਜੀ, ਇੱਧਰ ਇਹ ਨਵੀਂ ਦੀਵਾਰ ਕੀਤੀ ਗਈ, ਕਿਉਂਕਿ ਇਸ ਦੇ ਅੱਗੇ ਵੀ ਹੈਗੇ ਸੀ ਰੂਮ, ਆਹ ਨਵੀਂ ਦੀਵਾਰ ਕੀਤੀ ਹੋਈ ਆ। ਆਹ ਦੇਖੋ ਜੀ, ਇਸ ਨੂੰ ਰੋਕਣ ਵਾਸਤੇ, ਠੱਲਣ ਵਾਸਤੇ। ਆ ਦੇਖੋ ਜੀ ਵੀ ਲਗਭਗ ਰੈਨੋਵੇਸ਼ਨ ਦਾ ਕੰਮ ਚੱਲੀ ਜਾਂਦਾ। ਆਹ ਸਤੇਰੀਆਂ ਕੱਢੀਆਂ, ਸੰਗਤ ਆਉਂਦੀ ਇੱਥੇ, ਦਰਸ਼ਨ ਕਰਦੀ ਆ ਤੇ ਕੰਮ ਕਰਦੀ ਆ, ਆਪਦਾ ਸੇਵਾ ਕਰਦੀ ਇੱਥੇ। ਤੁਸੀਂ ਦੇਖ ਸਕਦੇ ਇੱਧਰ ਰੂਮ ਆ ਜੀ। ਆਹ ਵੇਖੋ ਜੀ, ਉਵੇਂ ਨਾ ਯਾਨੀ ਕਿ ਆਹ ਵੇਖੋ ਇਹ ਕਮਰਾ ਜੀ ਆ, ਤੁਸੀਂ ਦੇਖ ਸਕਦੇ ਸਾਹਮਣੇ ਉਸ ਉਹਨਾਂ ਵੇਲਿਆਂ ਦੇ ਨਿੱਕੇ ਨਿੱਕੇ ਇੱਟਿਆਂ ਨਾਲ ਬਣਿਆ ਹੋਇਆ, ਕਮਾਲ ਦੀ ਮੀਨਾਕਾਰੀ ਕੀਤੀ ਹੋਈ ਆ। ਵੇਖੋ ਜੀ ਇੱਥੇ ਇੱਥੇ ਕੀ ਆ ਕਿਸ ਚੀਜ਼ ਦਾ ਭਾਜੀ ਭਾਜੀ ਆਹ ਭਾਜੀ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਇੱਥੇ?
ਇਹ ਇਹ ਕੋਈ ਲਾਲਟਨ ਵਗੈਰਾ ਰੱਖਣ ਨੂੰ ਹੋ ਸਕਦਾ, ਹਾਂ ਰੋਸ਼ਨੀ ਵਾਸਤੇ, ਹਾਂ ਰੋਸ਼ਨੀ ਵਾਸਤੇ ਕੋਈ ਚੀਜ਼ ਰੱਖਣ ਨੂੰ ਜਾਂ ਸਜਾਵਟ ਦੇ ਤੌਰ 'ਤੇ ਹੋ ਸਕਦਾ ਵੀ ਕੋਈ ਇੱਦਾਂ ਦੀ ਕੋਈ ਚੀਜ਼ ਰੱਖਣ ਵਾਸਤੇ।
ਹਾਂ, ਲਾਲਟੇਨ ਵਗੈਰਾ ਹੈ ਨਾ ਭਾਜੀ, ਪੁਰਾਣੇ ਸਮੇਂ ਦੇ ਵਿੱਚ। ਹਾਂ ਚਲੋ ਭਾਜੀ ਆ ਜਾਓ ਬਾਹਰ ਫਿਰ। ਹਾਂਜੀ, ਤਾਂ ਇਸ ਤਰੀਕੇ ਦੀਆਂ ਚੀਜ਼ਾਂ ਕਿਤੇ ਹੀ ਤੁਹਾਨੂੰ ਮੈਨੂੰ ਲੱਗਦਾ ਇਕਲੌਤੀ ਜਗ੍ਹਾ ਜਿੱਥੇ ਤੁਹਾਨੂੰ ਗੁਰੂ ਸਾਹਿਬ ਦਾ ਪੁਰਾਤਨ ਦੇਖਣ ਨੂੰ ਮਿਲਿਆ, ਇਕਲੌਤੀ ਜਗ੍ਹਾ, ਪ੍ਰਾਚੀਨ ਘਰ ਜਿਹੜਾ ਆਉਣ ਵਾਲੇ ਸਮੇਂ 'ਚ ਰੈਨੋਵੇਸ਼ਨ ਹੋ ਜਾਣਾ। ਦੇਖ ਸਕਦੇ ਅਸੀਂ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਮਿਸ ਕਰ ਚੁੱਕੇ ਹਾਂ। ਦੇਖੋ ਇੱਥੋਂ ਵੀ ਵਿੱਚ ਪਹਿਲਾਂ ਗਾਰੇ ਦੀ ਚਨਾਈ ਸੀ, ਜਾਂ ਤੁਸੀਂ ਦੇਖ ਸਕਦੇ ਸੰਗਤ ਜੀ, ਪਹਿਲਾਂ ਗਾਰੇ ਦੀ ਚਨਾਈ ਆ, ਬਾਹਰ ਭਾਜੀ ਚੂਨੇ ਦੀ ਚਨਾਈ ਆ। ਉਹ ਵੇਖੋ ਉਹ ਰਹੀ, ਬਾਹਰ ਚੂਨੇ ਦੀ ਚਨਾਈ ਆ, ਅੰਦਰ ਗਾਰੇ ਦੀ ਚਨਾਈ ਆ, ਹਨਾ।
ਇਹ ਬਾਅਦ 'ਚ ਹੋਈ ਆ, ਉਹ ਪਹਿਲਾਂ ਉਹ ਸਮੇਂ ਦੇ ਨਾਲ ਨਾਲ ਉਹ ਫਿਰ ਥੋੜ੍ਹਾ ਰੈਨੋਵੇਟ ਕਰਦੇ ਰਹੇ।
ਮੈਂ ਹੈਰਾਨ ਆ, ਉਸ ਵੇਲੇ ਵੀ ਇਹੋ ਜਿਹੇ ਮਿਸਤਰੀ ਹੁੰਦੇ ਸੀ ਜਿਹੜੇ ਹਨਾ ਐਨ ਸਿੱਧੀਆਂ ਦੀਵਾਰਾਂ, ਤੁਸੀਂ ਦੇਖ ਸਕਦੇ ਜੀ, ਐਨ ਸਿੱਧੇ ਕਮਰੇ। ਵੇਖੋ ਤੁਸੀਂ ਕਿੱਡੀਆਂ ਮੋਟੀਆਂ ਮੋਟੀਆਂ ਦੀਵਾਰਾਂ ਨੇ। ਹਾਂਜੀ, ਆਹ ਵੇਖੋ ਜੀ ਕਿੱਡੀਆਂ ਮੋਟੀਆਂ ਮੋਟੀਆਂ ਦੀਵਾਰਾਂ ਨੇ, ਆਹ ਦੇਖੋ ਕਿੱਡੀਆਂ ਚੌੜੀਆਂ, ਦੋ ਦੋ ਢਾਈ ਢਾਈ ਫੁੱਟੀਆਂ ਚੌੜੀਆਂ ਦੀਵਾਰਾਂ ਹੁੰਦੀਆਂ ਸੀ। ਉਹ ਵੇਖੋ ਜੀ ਇੱਦਾਂ ਹਨਾ, ਲਾਲਟੈਨ ਰੱਖਣ ਵਾਸਤੇ ਇਹ ਚੀਜ਼ਾਂ ਬਣੀਆਂ ਸੀ, ਉਦੋਂ ਰੱਖਦੇ ਸੀ ਚਾਨਣ ਵਾਸਤੇ, ਘਰ ਦੇ ਵਿੱਚ ਚਾਨਣ ਹੁੰਦਾ ਸੀਗਾ। ਤਾਂ ਬਹੁਤ ਹੀ ਖੂਬਸੂਰਤ ਚੀਜ਼ ਸੀਗੀ। ਤੇ ਵੱਧ ਤੋਂ ਵੱਧ ਹੀ ਸ਼ੇਅਰ ਕਰੋ ਤੇ ਇੱਥੇ ਆਣ ਕੇ ਜਿਹੜਾ ਵੀ ਸੇਵਾ ਕਰਨਾ, ਜਦੋਂ ਵੀ ਤੁਹਾਨੂੰ ਦੱਸਿਆ ਇੱਥੇ ਸੇਵਾ ਚੱਲੀ ਤਾਂ ਉਹ ਸੰਗਤ ਵੀ ਵੱਧ ਤੋਂ ਵੱਧ ਪਹੁੰਚ ਕੇ ਇੱਥੇ ਯਾਨੀ ਕਿ ਆਣ ਕੇ ਹਾਜ਼ਰੀ ਲਵਾਵੇ, ਤਾਂ ਸੇਵਾ ਦੇ ਵਿੱਚ ਆਪਦਾ ਯੋਗਦਾਨ ਜ਼ਰੂਰ ਦੇਵੇ ਜੀ। ਸਿਰਫ ਇੱਥੋਂ ਲੈ ਕੇ ਇੱਥੋਂ ਤੱਕ ਰਹਿ ਗਈ ਜੀ ਬਿਲਡਿੰਗ, ਤੇ ਬਾਕੀ ਲਗਭਗ ਸਾਰੀ ਉੱਪਰ ਤੁਹਾਨੂੰ ਦਿਖਾ ਦਿੰਦੇ ਹਾਂ।
ਇਹ ਇਤਿਹਾਸ ਆ ਬੀਬੀ ਸੁਖਾਨੰਦ ਜੀ ਦਾ ਘਰ ਸੀ ਕਿ ਇਹ ਮਤਲਬ ਕਿ?
ਇਹ ਬੀਬੀ ਸੁੱਖਾਂ ਜੀ ਦਾ ਘਰ ਹੀ ਇੱਥੇ।
ਅੱਛਾ ਜੀ।
ਇੱਥੇ ਮਹਾਰਾਜ ਜੀ ਨੂੰ ਇੱਕ ਕੋਠੜੀ ਰਹਿਣ ਵਾਸਤੇ ਉਹਨਾਂ ਦਿੱਤੀ।
ਉਹ ਕੋਠੜੀ ਕਿੱਥੇ ਜੀ ਇਸ ਵਕਤ, ਪਤਾ ਤੁਹਾਨੂੰ?
ਉਹ ਜਿਹੜਾ ਦਰਬਾਰ ਸਾਹਿਬ ਬਣਿਆ ਉੱਥੇ ਹੀ।
ਅੱਛਾ, ਆਹ ਜਿਹੜਾ ਦਰਬਾਰ ਸਾਹਿਬ ਹੈ, ਇੱਥੇ ਕੋਠੜੀ ਸੀ, ਇੱਥੇ ਤੁਸੀਂ ਫਿਰ ਦਰਬਾਰ ਸਾਹਿਬ ਬਣਾ ਕੇ ਮਹਾਰਾਜ ਵਿਰਾਜਮਾਨ ਕਰਤਾ ਇੱਥੇ।
ਹਾਂ ਹਾਂਜੀ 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 ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਜੀ?
ਇੱਥੇ ਮਹਾਰਾਜ ਰਹਿੰਦੇ ਰਹੇ ਆ। ਛੇਵੇਂ ਪਾਤਸ਼ਾਹ ਜਿਹੜੇ ਉਹ ਦੋ ਸਾਲ ਦੇ ਉਦੋਂ।
ਅੱਛਾ ਜੀ।
ਮਾਤਾ ਗੰਗਾ ਜੀ ਵੀ ਨਾਲ ਪਰਿਵਾਰ ਸਮੇਤ ਰਹਿੰਦੇ ਰਹੇ ਮਹਾਰਾਜ ਜੀ ਇੱਥੇ।
ਅੱਛਾ ਜੀ। ਅੱਛਾ ਜੀ।
ਦੋ ਸਾਲ ਪੰਜ ਮਹੀਨੇ ਤੇਰਾਂ ਦਿਨ ਮਹਾਰਾਜ ਇੱਥੇ ਰਹੇ।
ਇੱਥੇ ਦੋ ਸਾਲ ਪੰਜ ਮਹੀਨੇ ਤੇਰਾਂ ਮਣ ਗੁਜ਼ਰ।
ਹਾਂਜੀ
ਇਹ ਜਿਹੜਾ ਘਰ ਕਿਹਦਾ ਸੀ ਐਕਚੁਅਲੀ ਚ, ਘਰ ਦੇ ਮਾਲਕ ਕੌਣ ਸੀਗੇ ਪਹਿਲਾਂ ਤੋਂ?
ਹਾਂਜੀ। ਇਹ ਮਾਤਾ ਸੁੱਖਾਂ ਜੀ।
ਸੁੱਖਾਂ ਜੀ, ਉਹਨਾਂ ਨੇ ਘਰ ਦੇਤਾ ਵੀ ਮਹਾਰਾਜ ਤੁਸੀਂ ਇੱਥੇ ਰਹੋ।
ਹਾਂਜੀ ਹਾਂਜੀ ਰਹੋ।
ਉਹਨਾਂ ਨੇ ਚੂਰੀ ਕੁੱਟ ਕੇ ਖਵਾਈ ਸੀ ਹਨਾ, ਕਾਲ ਕਾਲ ਚ ਖਵਾਈ ਤੇ ਉਹ ਐਡੀ ਸਵਾਦ ਬਣੀ, ਉਹ ਕਹਿੰਦੇ ਵੀ ਇਹ ਤਾਂ ਤੁਸੀਂ ਚੋਲਾ ਬਣਾ ਲਿਆਂਦਾ, ਤਾਂ ਹੀ ਪਿੰਡ ਭੈਣੀ ਤੋਂ ਚੋਲਾ ਸਾਹਿਬ।
ਹਾਂ ਹਾਂਜੀ ਹਾਂਜੀ। ਚੋਲਾ ਬਣਾ ਕੇ ਲਿਆਂਦਾ।
ਉਸ ਤੋਂ ਬਾਅਦ ਉਹ ਤੁਹਾਡਾ ਨਾਮ ਕੀ ਹੈ ਜੀ ਸ਼ੁਭ?
ਹਾਂਜੀ, ਚੋਲਾ ਸਾਹਿਬ ਬਣਿਆ। ਮੇਰਾ ਨਾਮ ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਸੰਗਤ ਜੀ, ਤੁਹਾਨੂੰ ਗੁਰੂ ਅਰਜਨ ਦੇਵ ਜੀ ਦੇ ਗੁਆਂਢੀਆਂ ਨਾਲ ਵੀ ਮਿਲਾਉਣੇ ਆ, ਜਿਹੜੇ ਕਿ ਇਹਨਾਂ ਦੇ ਉਸ ਵੇਲੇ ਦੇ ਗੁਆਂਢੀ ਹੁੰਦੇ ਸੀ। ਉਹਨਾਂ ਦੀ ਪੀੜ੍ਹੀ ਹਜੇ ਵੀ ਚੱਲਦੀ ਆ ਰਹੀ ਹੈ। ਉਹਨਾਂ ਦੇ ਕਰੋ ਦਰਸ਼ਨ ਜੀ। ਆਜੋ ਤੁਹਾਨੂੰ ਗੁਆਂਢ ਦੇ ਦਰਸ਼ਨ ਕਰਾਉਣੇ ਆ।
ਬਾਬਾ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਲੱਖਾ ਸਿੰਘ ਜੀ।
ਲੱਖਾ ਸਿੰਘ। ਕਿਹੜੀ ਜਗ੍ਹਾ ਤੋਂ ਜੀ?
ਹਾਂਜੀ, ਅਸੀਂ ਹੈ ਤੇ ਸਾਡਾ ਪਿੰਡ ਤੇ ਚੋਹਲਾ ਸਾਹਿਬ ਵੀ ਆ, ਤੇ ਜ਼ਿਆਦਾ ਅਸੀਂ ਬੰਬੇ ਰਹਿੰਦੇ ਹਾਂ।
ਬੰਬੇ ਰਹਿੰਦੇ ਹੈ, ਬੰਬੇ ਝੰਡੇ ਗੱਡ ਛੱਡੇ ਹੈ।
ਹਾਂਜੀ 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 ਹਾਂਜੀ।
ਅੱਛਾ ਜੀ, ਇਹ ਫਿਰ ਆਪਣੇ ਤੁਸੀਂ ਤਾਂ ਬੜੇ ਕਰਮਾਂ ਭਾਗਾਂ ਵਾਲੇ ਜੀ।
ਨਹੀਂ ਹਾਂਜੀ, ਬੜੇ ਮੈਂ ਸਾਡੇ ਕਰਮ ਬੜੇ ਚੰਗੇ ਜਿਹੜਾ ਜਨਮ ਲਿਆ।
ਤੁਹਾਡੇ ਤੁਹਾਡਾ ਗੁਆਂਢੀ, ਤੁਹਾਡੇ ਗੁਆਂਢੀ ਗੁਰੂ ਅਰਜਨ ਦੇਵ ਜੀ ਸੀ ਹੈ?
ਸਾਡੇ ਘਰ ਵਾ ਆਹ ਸਾਡੇ ਚਾਚੇ ਦਾ ਘਰ ਵਾ, ਅਸੀਂ ਪਰੇ ਚਲੇ ਗਏ, ਹੁਣ ਸਾਡਾ ਘਰ ਇੱਥੇ ਸੀ ਪਹਿਲਾਂ।
ਅੱਛਾ, ਆਹ ਨਾਲ ਤੁਹਾਡਾ। ਅੱਛਾ।
ਆਵੇ ਨਾਲ ਹੀ ਕੰਧ ਨਾ ਜਿਹੜੀ, ਉਹਨਾਂ ਸਾਡਾ ਚਾਚਾ ਤੇ ਛੋਟਾ ਉਹ ਰਹਿੰਦਾ ਵਾ।
ਹਾਂਜੀ। ਅੱਛਾ, ਫਿਰ ਉਹ ਆਪਦਾ ਹੀ ਆ ਤੁਹਾਡਾ ਗੁਆਂਢੀ ਤਾਂ ਹੈਗੇ ਸੀ ਨਾ ਤੁਸੀਂ?
ਉਦੋਂ ਪਰੇ ਇੱਕ ਸਾਡਾ ਭਤੀਜਾ, ਉਦੋਂ ਪਰੇ ਮੈਂ ਆ, ਉਦੋਂ ਪਰੇ ਸਾਡਾ ਚਾਚਾ ਤਰਲੋਚਨ ਸਿੰਘ ਜਾਣਾ, ਡੀ ਆਰ ਨੂੰ ਜਾਣਦੇ ਜੀ?
ਅੱਛਾ ਜੀ, ਨਹੀਂ ਮੈਂ ਜਾਣਦਾ ਤਾਂ ਨਹੀਂ।
ਦੋਵੇਂ ਜਿਹੜੇ ਉਹ ਰਿਟਾਇਰ ਹੋ ਗਏ, ਉਹ ਉਹ ਆ ਰਹਿੰਦੇ।
ਨਹੀਂ ਫਿਰ ਤਾਂ ਬਹੁਤ ਕਰਮਾਂ ਵਾਲੇ ਜੀ ਵੀ ਤੁਹਾਡੇ ਗੁਆਂਢੀ ਸੀ, ਗੁਰੂ ਅਰਜਨ ਦੇਵ ਜੀ ਦਾ ਘਰ ਇਹ ਹੈਂ, ਗੁਰੂ ਹਰਗੋਬਿੰਦ ਜੀ ਦਾ ਘਰ ਇਹ।
ਨਹੀਂ, ਬੜੇ ਕਰਮਾਂ ਵਾਲੇ ਕਿ ਬੜੇ ਬੜੇ। ਮੈਂ ਨਾ ਅਸੀਂ ਸੱਚਖੰਡ 'ਚ ਬੈਠੇ ਪੁੱਤ। ਹਾਂ, ਫਿਰ ਗੁਰੂ ਹਰਗੋਬਿੰਦ ਸਿੰਘ ਵੀ ਆਏ ਹੈਗੇ।
ਇਹ ਫਿਰ ਤੁਸੀਂ ਆ ਤੁਸੀਂ ਕੁਛ ਰਿਪੇਅਰ ਕਰਾਇਆ ਜੀ ਇੱਥੇ?
ਹਾਂ, ਸਾਰਾ ਮੁੜ ਕੇ ਮੈਂ ਕਰਾਇਆ ਨੂੰ ਪਤਾ ਮੁੰਡੇ ਨੂੰ ਸਾਰੇ ਗਰਾਈ ਕਰਕੇ ਕਰਾਇਆ।
ਅੱਛਾ ਜੀ। ਇਹ ਫਿਰ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ? ਕਹਿੰਦੇ ਵੀ ਇਹਦੇ ਚੱਲੀ ਜਾਂਦੀ ਹੈ।
ਇਹ ਹੁਣ ਸੇਵਾ ਬਾਬੇ ਕਰਾਉਣਗੇ ਵਾ, ਬਾਬੇ ਕਰਨ ਲਿਖਾ ਕਰ ਸਕਦੇ ਆਏ ਕਿ ਨਹੀਂ?
ਹਾਂ, ਚੱਲੀ ਜਾਂਦੀ ਹੈ ਰੈਨੋਵੇਸ਼ਨ ਕਹਿੰਦੇ, ਜੇ ਬਣ ਜੇ ਤਾਂ ਚਲੋ ਹਨਾ ਇੱਕ।
ਨਹੀਂ, ਬੜਾ ਸੋਹਣੀ ਗੱਲ ਆ ਕਿ ਬਣ ਜੇ ਤੇ ਅਸੀਂ ਤੇ ਆਨੇ ਬਗਲਾਵੇ ਨਹੀਂ, ਚੱਲ ਅਸੀਂ ਵੀ ਨਾਲ ਮਦਦ ਕਰਾਂਗੇ, ਏਡੀ ਗੱਲ ਨਹੀਂ।
ਅੱਛਾ, ਪਹਿਲਾਂ ਪਹਿਲਾਂ ਬਾਬਾ ਜੀ ਤੁਸੀਂ ਇੱਥੇ ਆਏ ਸੀ, ਇਦੋਂ ਸੋਹਣਾ ਹੁੰਦਾ ਸੀ ਆ ਜਿਹੜਾ
ਬਹੁਤ ਸੋਹਣਾ ਹੀ ਰਹਿੰਦੇ ਨੇ, ਨਿੱਕੇ ਨਿੱਕੇ ਖੇਡਦੇ ਰਹੇ ਇੱਥੇ।
ਇਹਦੇ ਵਿੱਚ?
ਹਾਂ, ਇਹਦੇ 'ਚ ਆ ਹੁਣ ਵੀ ਆ ਅੰਦਰ ਵਾਲੇ ਕੁਛ ਨਹੀਂ, ਆ ਕੰਧ ਡਿੱਗ ਪਈ ਹੋਣੀ ਆ ਮੀਂਹ 'ਚ।
ਅੱਛਾ ਜੀ।
ਆ ਆ ਨਾ ਰੰਗ ਰੁੰਗ ਮਾਰੇ ਸਾਰਾ ਹੀ ਆ ਆਵੇ ਨਾ, ਆ ਕੰਧ ਹੁਣ ਡਿੱਗੀ ਆ, ਸਾਫ਼ ਕਰਾਇਆ ਸੀਗਾ ਸਭ ਕੁਝ, ਆ ਕਲਰ ਕੁਲਰ ਕਰਾਇਆ, ਸ਼ੈੱਡ ਪਾਇਆ ਹੁਣ ਅਸੀਂ ਆ ਬਹਿਣ ਬੂਹਣ ਆ ਹੁਣ ਆਪ ਬਣਵਾਇਆ ਸੀ।
ਅੱਛਾ, ਇਹ ਪੂਰਾ ਵਧੀਆ ਸੀਗਾ, ਬਾਰਿਸ਼ ਜ਼ਿਆਦਾ ਹੋ ਗਈ ਉਹਦੇ ਕਰਕੇ। ਅੱਛਾ ਜੀ। ਇਹ ਤੁਸੀਂ ਆਪ ਜਾਣੀ ਕਿ ਇਹ ਤੁਸੀਂ ਆ ਕਮਰੇ ਕੁਮਰੇ ਆਪ ਇੱਥੇ ਬਹਿਣ ਵਾਸਤੇ?
ਹਾਂ, ਸ਼ੈੱਡ ਆ ਸ਼ੈੱਡ ਇਹ ਵੀ ਬਾਅਦ ਚ ਪਏ। ਹਾਂ,
ਅੱਛਾ ਅੱਛਾ, ਚਲੋ ਬਾਬਾ ਜੀ ਬਹੁਤ ਮਿਹਰਬਾਨੀ, ਵਾਹਿਗੁਰੂ ਤੁਹਾਨੂੰ ਬਹੁਤ ਦੇਣਗੇ।
ਨਹੀਂ ਨਹੀਂ, ਬੜਾ ਸੋਹਣਾ ਮੈਂ ਆ ਨਹੀਂ ਕਰ
ਇਹ ਫਿਰ ਕਹਿ ਕਵਾ ਕੇ ਤੁਸੀਂ ਆਉਣ ਵਾਲੇ ਸਮੇਂ 'ਚ ਹੈ।
ਨਹੀਂ, ਅਸੀਂ ਲੈਣੇ ਬਾਬਿਆਂ ਕੇ ਸੇਵਾ ਲੈਣ ਨਾ ਚੰਗੇ ਬਾਬੇ ਭੂਰੀ ਵਾਲੇ ਆ, ਬਾਬਾ ਗੁਰਨਾਮ ਸਿੰਘ ਆ, ਹੋਰ ਬਾਬੇ ਜਿਹੜਾ ਛੇਤੀ ਕਰੇ।
ਹਾਂ, ਠੀਕ ਹੈ ਜੀ।
ਨਹੀਂ ਤੇ ਜ਼ਿਆਦਾ ਇੱਟਾਂ ਵੇਚਣ ਵਾਲੇ ਬਾਬਿਆਂ ਆਉਣਾ ਇੱਥੇ।
ਕਿਉਂ ਇਹ ਮਹਿੰਗੀਆਂ ਬੜੀਆਂ ਵਿਕਦੀਆਂ।
ਮੈਂ ਹਾਂ, ਇਹ ਨਾਨਕਸ਼ਾਹੀ ਇੱਟ ਇਹ ਵੈਸੇ ਸ਼ਰਧਾ ਵਜੋਂ ਹੀ ਲੋਕ ਲੈ ਜਾਣਗੇ, ਉਹ ਆਖਣਗੇ ਲੈ, ਇਹਨਾਂ ਇੱਟਾਂ ਦਾ ਕੋਈ ਮੁੱਲ ਹੀ ਹੈ ਨਹੀਂ ਬਾਬਾ ਜੀ।
ਆਹ ਲੈ ਜਾਂਦੇ ਲਾਈਨ ਲੋਕਾਂ ਰੱਖਣ ਨੂੰ। ਆ ਨਹੀਂ ਨਹੀਂ ਇਹਨਾਂ ਲੈ ਜਾਣੀਆਂ ਲੋਕਾਂ ਦੇ, ਤੇ ਉਹੀ ਜਿਹੜਾ ਇੱਥੇ ਲਾਵੇ।
ਅੱਛਾ, ਕਈ ਘਰੇ ਪੂਜਣ ਵਾਸਤੇ ਲੈ ਜਾਂਦੇ ਬਾਬਾ।
ਉਹ ਆਪਣੇ ਮੈਂ ਨਾ ਕਦੀ ਗਿਆ ਨਹੀਂ ਬਾਬੇ ਸਾਹਿਬਜ਼ਾਦੇ ਨਹੀਂ ਜਿੱਥੇ ਸ਼ਹੀਦ ਹੋਏ ਗਲੀ 'ਚ, ਉੱਥੇ ਵੇਖਿਆ ਹੁਣੇ ਲੱਗੀਆਂ ਇੱਟਾਂ।
ਹਾਂਜੀ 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 ਹਾਂਜੀ, ਕਿੱਡੀਆਂ ਉਹੋ ਜਿਹਾ ਇਹੋ ਜਿਹਾ ਮਾਹੌਲ ਬਣ ਜੇ ਇੱਥੇ।
ਹੈਂ, ਮੈਂ ਕਦੀ ਨਹੀਂ ਆਇਆ ਸੀ, ਮੇਲੇ ਗਿਆ ਵੇਖ ਕੇ ਆਇਆ ਤੇ ਵੇ ਉਸ ਤਰ੍ਹਾਂ ਲੱਗਣ ਤੇ ਵੀ ਫੱਬੇ ਮਾਰਕਾ
ਹਾਂਜੀ। ਲਓ ਵੀ ਇਹ ਬਾਬਾ ਜੀ ਨੇ ਜਿਨ੍ਹਾਂ ਨੇ ਇਹਨਾਂ ਦੀ ਥੋੜ੍ਹੀ ਦੇਖ ਰੇਖ ਕੀਤੀ ਹੈ, ਬਾਕੀ ਹੁਣ ਕਮੇਟੀ ਐਕਟਿਵ ਹੋ ਚੁੱਕੀ ਹੈ ਜੀ।
ਮਾਰ ਆਵੇ ਖੂਹੀ ਦਾ ਕੋਈ ਹਾਲ ਨਹੀਂ ਹੈਗਾ।
ਹਾਂ, ਖੂਹੀ ਬਹੁਤ ਸੋਹਣੀ। ਹਾਂ,
ਢੱਠੀ ਆ ਬਣਾਈ ਨਹੀਂ, ਇਹ ਢੱਠੀ ਇਹ ਛਿਹੱਤਰ ਫੁੱਟ ਡੂੰਘੀ ਜੇ।
ਇਹ ਥੱਲੇ ਹਜੇ ਪਾਣੀ ਹੈਗਾ ਥੱਲੇ?
ਹਾਂ ਹਾਂ, ਮਿਣੀ ਹੁਣ ਮਿਣੀ ਨਹੀਂ, ਪਾਣੀ ਨਹੀਂ ਲੱਗਦਾ।
ਹਜੇ ਪਾਣੀ ਇਹ ਬਾਬਾ ਜੀ ਥੱਲੇ ਪਾਣੀ ਕਿੰਨਾ ਕੁ ਡੂੰਘਾ ਇੱਥੇ?
ਛਿਹੱਤਰ ਫੁੱਟ ਮੈਂ ਇੱਕ ਦਿਨ ਮਿਣੀ ਪੂਰੀ। ਇੱਥੇ ਅੱਸੀਆਂ ਕੁ ਫੁੱਟਾਂ ਦੇ ਆ।
ਅੱਸੀ ਕੁ ਫੁੱਟ ਤੇ।
ਹਾਂਜੀ, ਛਿਹੱਤਰ ਫੁੱਟ ਆਏ
ਅੱਛਾ, ਚਾਰ ਫੁੱਟ ਜੇ ਹੋਰ ਹੁੰਦੀ ਤਾਂ ਪਾਣੀ ਆ ਜਾਣਾ ਸੀ।
ਆ। ਮੈਂ ਨਾ ਉਹ ਟਾਰਚ ਲਿਆਣ ਕੇ ਵੇਖਿਆ, ਅੰਦਰ ਕੱਖ ਨਹੀਂ ਹੋਵੇ ਨਾ, ਇੱਟੇ ਜਿਹੇ ਐ ਨੇ ਨਿੱਕੇ ਨਿੱਕੇ ਐ ਸਾਫ਼ ਥੱਲੇ।
ਅੱਛਾ, ਹਾਂ।
ਲਗਭਗ ਚਾਰ ਸੌ ਅਠਾਈ ਸਾਲ ਪਹਿਲਾਂ ਪੰਦਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ, ਬਾਲ ਸ੍ਰੀ ਹਰਗੋਬਿੰਦ ਜੀ ਇੱਥੇ ਆਏ ਸਨ। ਇੱਥੇ ਉਹ ਬੀਬੀ ਸੁਖਾਨੰਦ ਜੀ ਦੇ ਘਰ ਰਹੇ ਸਨ ਅਤੇ ਉਹਨਾਂ ਨੇ ਖੁਸ਼ੀ ਦੇ ਵਿੱਚ ਚੂਰੀ ਬਣਾ ਕੇ ਦਿੱਤੀ ਸੀ, ਜਿਸ ਨੂੰ ਕਿ ਗੁਰੂ ਅਰਜਨ ਦੇਵ ਜੀ ਨੇ ਚੋਲਾ ਸਾਹਿਬ ਦਾ ਨਾਂ ਦਿੱਤਾ, ਯਾਨੀ ਕਿ ਉਹ ਬਹੁਤ ਹੀ ਸਵਾਦਿਸ਼ਟ ਸੀ। ਚੋਲਾ ਦਾ ਮਤਲਬ ਬਹੁਤ ਹੀ ਸਵਾਦਿਸ਼ਟ ਭੋਜਨ। ਅਤੇ ਉਸ ਤੋਂ ਬਾਅਦ ਬੀਬੀ ਸੁਖਾਨੰਦ ਜੀ ਨੇ ਉਹਨਾਂ ਨੇ ਘਰ ਭੇਟ ਕਰਤਾ ਸੀ, ਜਿੱਥੇ ਲਗਭਗ ਦੋ ਸਾਲ ਪੰਜ ਮਹੀਨੇ ਤੇਰ੍ਹਾਂ ਦਿਨ ਉਹ ਰਹੇ। ਇੱਥੇ ਉਹਨਾਂ ਨੇ ਗੁਰਬਾਣੀ ਵਿਚਾਰੀ। ਇੱਥੇ ਉਹ ਗੁਰੂ ਕੋਠੜੀ ਸਾਹਿਬ ਗੁਰਦੁਆਰਾ, ਜਿੱਥੇ ਬਹਿ ਕੇ ਉਹ ਗੁਰਬਾਣੀ ਵਿਚਾਰਦੇ ਸਨ, ਭਗਤੀ ਕਰਦੇ ਸਨ, ਗੁਰੂ ਸਾਹਿਬ ਪਰਮਾਤਮਾ ਨਾਲ ਲੀਨ ਰਹਿੰਦੇ ਸਨ। ਅਤੇ ਉਸ ਤੋਂ ਬਾਅਦ ਉਹਨਾਂ ਦਾ ਗੁਰੂ ਘਰ ਵੀ ਹੈ ਜੀ, ਜਿੱਥੇ ਬਹਿ ਕੇ ਉਹ ਸੰਗਤ ਨੂੰ ਵਿਚਾਰਧਾਰਾ ਪੇਸ਼ ਕਰਦੇ ਸਨ। ਆਹ ਉਹ ਜਗ੍ਹਾ ਜੀ ਜਿੱਥੇ ਗੁਰੂ ਗੁਰਦੁਆਰਾ ਚੋਲਾ ਸਾਹਿਬ ਬਣਿਆ। ਆਹ ਉਹ ਪ੍ਰਾਚੀਨ ਸਮੇਂ ਦਾ ਸਰੋਵਰ ਹੈ ਜੀ, ਜਿੱਥੇ ਗੁਰੂ ਸਾਹਿਬ ਇਸ਼ ਖੁਦ ਇਸ਼ਨਾਨ ਕਰਦੇ ਰਹੇ ਨੇ ਅਤੇ ਹੁਣ ਆਣ ਕੇ ਸੰਗਤ ਇਸ਼ਨਾਨ ਕਰਦੀ ਆ। ਪੁਰਾਣੇ ਸਮੇਂ ਦਾ ਇਹ ਸਰੋਵਰ ਆ ਜੀ, ਲਗਭਗ ਬਹੁਤ ਮਹਾਨਤਾ ਜੀ। ਆਹ ਦੇਖੋ, ਉਸ ਪੁਰਾਣੇ ਸਮੇਂ ਦੀ ਬਿਲਡਿੰਗ ਆ ਜਿੱਥੇ ਬਹਿ ਕੇ ਗੁਰੂ ਸਾਹਿਬ ਸ਼ਾਇਦ ਬੈਠੇ ਹੋਣ, ਸ਼ਾਇਦ ਉੱਥੇ ਇਹਨਾਂ ਨੇ ਵਸਤਰ ਬਦਲੇ ਹੋਣ, ਠੀਕ ਆ ਕਿ ਨਹੀਂ? ਆਹ ਉਸ ਤੋਂ ਬਾਅਦ ਸ਼ਾਇਦ ਮੈਨੂੰ ਲੱਗਦਾ ਵੀ ਸੰਗਤ ਨੇ ਨਿਰਮਾਣ ਕਰਵਾਇਆ ਹੋਵੇ। ਤਾਂ ਇਸ ਤਰੀਕੇ ਦੀਆਂ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਸਰੋਵਰ ਦੇ ਤੁਸੀਂ ਦਰਸ਼ਨ ਕਰ ਸਕਦੇ ਜੇ ਚੋਲਾ ਸਾਹਿਬ ਜਾ ਕੇ, ਕਿਉਂਕਿ ਬਹੁਤ ਹੀ ਵੱਡਾ ਇਤਿਹਾਸ ਆ ਜਿਸ ਨੂੰ ਕਿਤੇ ਨਾ ਕਿਤੇ ਦਰਕਿਨਾਰ ਕੀਤਾ ਗਿਆ ਸੰਗਤ ਵੰਨੀਓਂ ਵੀ। ਬਹੁਤ ਹੀ ਵੱਡੇ ਇਤਿਹਾਸ ਨੂੰ ਇੱਥੇ ਤੁਸੀਂ ਦਰਕਿਨਾਰ ਕੀਤਾ। ਇਹ ਉਹ ਸਰੋਵਰ ਆ ਜਿੱਥੇ ਕਿ ਸਾਨੂੰ ਮੌਕਾ ਮਿਲਿਆ ਇਸ਼ਨਾਨ ਕਰਨ ਦਾ, ਅਸੀਂ ਪਹੁੰਚੇ ਇੱਥੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੀ।